ਪਰ ਅਸੀਂ ਪਤਾ ਹੈ ਸਾਨੂੰ ਗੁਰੂ ਨਾਨਕ ਸਾਹਿਬ ਦੇ ਪੁੱਤਰ ਆਖੇ ਨਹੀਂ ਲੱਗੇ, ਕਹਿਣਾ ਨਹੀਂ ਮੰਨਿਆ, ਪਰ ਅਸੀਂ ਗੁਰੂ ਨਾਨਕ ਸਾਹਿਬ ਦਾ ਇਹ ਪੱਖ ਨਹੀਂ ਜੇ ਦੇਖਦੇ, ਅਸੀਂ ਦੇਖਦੇ ਹਾਂ ਕਰਮ। ਗੁਰੂ ਨਾਨਕ ਸਾਹਿਬ ਦੇ ਆਪਣੇ ਕਰਮ ਵੱਡੇ। ਗੁਰੂ ਅੰਗਦ ਸਾਹਿਬ ਦੇ ਪੁੱਤਰ ਆਖੇ ਨਹੀਂ ਲੱਗੇ, ਕੀ ਕੀਤਾ ਜਾਏ, ਪਰ ਗੁਰੂ ਅੰਗਦ ਸਾਹਿਬ ਦੇ ਆਪਣੇ ਕਰਮ ਏਡੇ ਵੱਡੇ ਹੈ ਕਿ ਸਾਰੀ ਦੁਨੀਆ ਹੀ ਅੱਜ ਉਹਨਾਂ ਦੇ ਪੁੱਤਰ ਬਣਨ ਨੂੰ ਤਿਆਰ ਹੈ। ਗੁਰੂ ਅਮਰਦਾਸ ਦੇ ਪੁੱਤਰ ਆਗਿਆ ਵਿੱਚ ਨਹੀਂ, ਪਰ ਅਸੀਂ ਗੁਰੂ ਅਮਰਦਾਸ ਨੂੰ ਪੁੱਤਰਾਂ ਕਰਕੇ ਨਹੀਂ, ਉਹਨਾਂ ਦੇ ਕਰਮਾਂ ਕਰਕੇ ਸਤਿਕਾਰ ਦਿੰਦੇ। ਇਸੇ ਹੀ ਤਰ੍ਹਾਂ ਗੁਰਬਾਣੀ ਮਨੁੱਖ ਨੂੰ ਸਮਝਾਉਂਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਨੇ ਸਮਝਾਇਆ, ਰਾਜਨ ਅਰਦਾਸ ਕਰਦੇ ਹੈ, ਬਾਕੀ ਮਾਣ ਤੇ ਰੁਤਬਾ ਮਨੁੱਖ ਨੂੰ ਆਪਣੇ ਕਰਮਾਂ ਕਰਕੇ ਮਿਲਦਾ, ਧੀਆਂ ਪੁੱਤਾਂ ਕਰਕੇ ਨਹੀਂ। ਚਲੋ ਉਹਦੇ ਨਾਲ ਨਾਲ ਗੁਰੂ ਪਾਤਸ਼ਾਹ ਜੀ ਨੇ ਹੋਰ ਵੀ ਹਵਾਲੇ ਦੇ ਕੇ ਸਮਝਾਇਆ ਕਿ ਸੱਜਣਾ, ਦੁਨੀਆ ਵਿੱਚ ਦੀਵਾ ਉਹਦਾ ਬਲਦਾ ਹੈ ਜਿਹੜਾ ਪਰਮਾਤਮਾ ਦੇ ਦੀਵੇ ਨੂੰ ਆਪਣੇ ਦਿਲ ਵਿੱਚ।